ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ ਲੈ ਕੇ ਆਇਆ ਇੱਕ ਨਵਾਂ ਵਲੌਗ। ਅਸੀਂ ਆਏ ਹਾਂ ਜੀ ਪਿੰਡ ਮਹਿਲੀ ਦੇ ਵਿੱਚ, ਹੁਸ਼ਿਆਰਪੁਰ ਡਿਸਟ੍ਰਿਕਟ ਦਾ ਪਿੰਡ ਵਾ। ਮਹਿਲੀ ਡੈਮ ਵੀ ਬਹੁਤ ਮਸ਼ਹੂਰ ਹੋਇਆ। ਤਕਰੀਬਨ ਹੁਸ਼ਿਆਰਪੁਰ ਤੋਂ 20 ਤੋਂ 22 ਕਿਲੋਮੀਟਰ ਦੀ ਦੂਰੀ ਤੇ ਆ, ਨੀਅਰ ਬਾਈ ਮਾਲਪੁਰ ਵਾ। ਅਸੀਂ ਅੱਗੇ ਵੀ ਮਹਿਲੀ ਪਿੰਡ ਦੇ ਬਹੁਤ ਵਲੌਗ ਬਣਾਏ ਸੀ। ਸਾਨੂੰ ਇੱਕ ਪਤਾ ਲੱਗਾ ਸੀ ਮਹਿਲੀ ਦੇ ਜੰਗਲਾਂ ਦੇ ਵਿੱਚ ਬ੍ਰਿਟਿਸ਼ ਰਾਜ ਦਾ ਇੱਕ ਕੋਠੀ ਬਣੀ ਹੋਈ ਆ, ਇੱਕ ਹਵੇਲੀ ਆ ਪੁਰਾਣੇ ਸਮੇਂ ਦੀ। ਬਿਲਕੁਲ ਕਹਿੰਦੇ ਉਸੇ ਸਮੇਂ ਦੇ ਵਾਂਗ ਬਣੀ ਹੋਈ ਆ। ਇੱਥੇ ਗੋਰੇ ਆਉਂਦੇ ਹੁੰਦੇ ਸੀ, ਰਾਤ ਕੱਟ ਕੇ ਆਪਣੀ ਫੈਮਿਲੀ ਨਾਲ ਸ਼ਿਕਾਰ ਵਗੈਰਾ ਖੇਡ ਕੇ ਫਿਰ ਜਾਂਦੇ ਹੁੰਦੇ ਸੀਗੇ। ਤੁਸੀਂ ਦੇਖ ਲਓ, ਇਹ ਸਾਰਾ ਹੀ ਜੰਗਲ ਵਾ, ਬੀਆਬਾਨ ਜੰਗਲ ਵਾ। ਇਹ ਜੰਗਲ ਨੂੰ ਕ੍ਰਾਸ ਕਰਕੇ ਤੇ ਜਾਣਾ ਪੈਂਦਾ ਆ। ਤਕਰੀਬਨ ਇੱਥੋਂ 2 ਤੋਂ 3 ਕਿਲੋਮੀਟਰ ਵਾ ਜੰਗਲ ਦੇ ਵਿੱਚ, ਗੱਭੇ ਆ ਜੰਗਲ ਦੇ ਵਿੱਚ। ਬਹੁਤ ਵਧੀਆ ਰੈਸਟ ਹਾਊਸ ਬਣਾਇਆ ਗਿਆ, 1860 ਦਾ ਆ, ਜੋ ਸਾਨੂੰ ਅੰਦਾਜ਼ੇ ਨਾਲ ਪਤਾ ਆ। ਬਾਕੀ ਕਨਫਰਮ ਜਾ ਕੇ ਹੀ ਕਰਾਂਗੇ ਕਿ 1860 ਦਾ ਹੈਗਾ ਕਿ ਨਹੀਂ ਹੈਗਾ। ਕਹਿੰਦੇ ਸੀਗਾ ਕਿ ਹਜੇ ਤੱਕ ਵੀ ਉਹਦੀ ਬਣਤਰ ਆ ਜਿਹੜੀ ਉਸੇ ਤਰ੍ਹਾਂ ਆ। ਪਹਿਲਾਂ ਖੰਡਰ ਬਣ ਗਿਆ ਸੀ, ਬਟ 1-1.5 ਸਾਲ ਤੋਂ ਰੈਨੋਵੇਟ ਕਰਕੇ ਤਾਂ ਉਹਨੂੰ ਹੁਣ ਸੁਧਾਰ ਕੀਤਾ ਗਿਆ ਹੋਇਆ ਆ। ਵਧੀਆ ਅੰਦਰ ਬੈੱਡ ਵਗੈਰਾ ਲਾਏ ਗਏ ਆ। ਚਲੋ ਦੋਸਤੋ, ਚੱਲਦੇ ਆ ਅੱਗੇ, ਜਾ ਕੇ ਤੁਹਾਨੂੰ ਦਿਖਾਉਂਦੇ ਆ ਗੋਰਿਆਂ ਦਾ ਬ੍ਰਿਟਿਸ਼ ਰਾਜ ਦੇ ਵਿੱਚ ਕੋਠੀ ਜਾਂ ਹਵੇਲੀ ਕਹਿ ਸਕਦੇ ਆ। ਚੈਨਲ ਤੇ ਨਵੇਂ ਬਣੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ। ਆਜੋ ਦੋਸਤੋ, ਚੱਲਦੇ ਹਾਂ। ਟਰੈਕਿੰਗ ਏਰੀਆ ਆ, ਆਲੇ ਦੁਆਲੇ ਜੰਗਲ ਆ ਬਹੁਤ ਜ਼ਿਆਦਾ। ਤੇ ਗੱਲ ਇਹ ਕਿ ਜੰਗਲ ਦੇ ਵਿੱਚ ਵਾ ਕਾਫੀ ਡਰਾਵਣਾ ਜੰਗਲ ਵਾ। ਜਾਨਵਰਾਂ ਦੀਆਂ ਜਿਹੜੀਆਂ ਆਵਾਜ਼ਾਂ ਨੇ ਨਾ, ਉਹ ਤਕਰੀਬਨ ਸੁਣਨ ਨੂੰ ਮਿਲ ਰਹੀਆਂ। ਤੁਸੀਂ ਵੀ ਦੇਖੋ ਕਿੱਦਾਂ ਮਤਲਬ ਜਾਨਵਰ ਹਜੇ ਤੱਕ ਵੀ, ਮਤਲਬ ਦਿਨ ਦੇ 2:30, 3 ਵਜੇ ਆ। ਇਹ ਬਰਸਾਤ ਹੋ ਕੇ ਹਟੀ ਆ, ਤਾਂ ਕਰਕੇ ਸਾਰਾ ਕੁਛ ਇਹ ਚੀਜ਼ ਜੰਗਲ ਦੇ ਵਿੱਚ ਖਰਾਬ ਹੋਇਆ ਪਿਆ ਆ। ਤੇ ਮੌਸਮ ਠੀਕ ਆ, ਇੰਨਾ ਖਰਾਬ ਨਹੀਂ ਹੈਗਾ, ਬਟ ਗੱਲ ਇਹ ਆ ਕਿ ਡਰਾਵਣਾ ਜੰਗਲ ਆ। ਇਹ ਜੰਗਲ ਕ੍ਰਾਸ ਕਰਕੇ ਤਾਂ ਉਹ ਫਾਰਮ ਹਾਊਸ ਤੇ ਜਾਂ ਉਸ ਕੋਠੀ ਤੇ ਪੁੱਜਣਾ ਪੈਂਦਾ ਆ। ਸਾਰਾ ਹੀ ਜੰਗਲ ਵਾ। ਅਸੀਂ ਜੰਗਲ ਦੇ ਮਿੱਡ 'ਚ ਖੜੇ ਆ, ਮਤਲਬ ਜੰਗਲ ਕ੍ਰਾਸ ਕਰਕੇ ਅੱਗੇ ਜੰਗਲ ਦੇ ਵਿੱਚ 4 ਕਿਲੋਮੀਟਰ ਤੋਂ ਦੂਰ ਇੱਥੋਂ ਕਹਿੰਦੇ ਹਿਮਾਚਲ ਸ਼ੁਰੂ ਹੋ ਜਾਂਦਾ ਆ। ਤੇ ਕਾਫੀ ਆ ਇਹ ਬੇਸਿਕਲੀ ਇੱਧਰ ਅਜਗਰ ਬਹੁਤ ਜ਼ਿਆਦਾ ਆ, ਜਿਹੜਾ ਇਹ ਏਰੀਆ ਮਹਿਲੀ ਪਿੰਡ ਦਾ ਨਾ। ਪਿੱਛੇ ਜਿਹੇ ਇੱਕ ਆਪਾਂ ਵੀਡੀਓ ਵੀ ਬਣਾਈ ਸੀ, ਇਸ ਪਿੰਡ ਦੇ ਵਿੱਚ ਜਿਹੜੀਆਂ ਖੱਡਾਂ ਆ ਨਾ, ਇਹਨਾਂ 'ਚ ਅਜਗਰ ਦਾ ਬਹੁਤ ਖਤਰਾ ਆ, ਸਰਾਲਾਂ ਬਹੁਤ ਆ ਇਸ ਏਰੀਏ ਦੇ ਵਿੱਚ, ਤਾਂ ਕਰਕੇ ਕਾਫੀ ਖਤਰਨਾਕ ਏਰੀਆ ਆ। ਤਾਂ ਤੁਸੀਂ ਦੇਖੋ, ਇੱਥੇ ਵੀ ਪੈੜਾਂ ਲੱਗੀਆਂ ਹੋਈਆਂ ਆ ਤਰ੍ਹਾਂ ਤਰ੍ਹਾਂ ਦੀਆਂ ਜਾਨਵਰਾਂ ਦੀਆਂ, ਕਿਉਂਕਿ ਬਾਘ ਤੇਂਦੂਆ ਇੱਧਰ ਵੀ ਹੈਗਾ, ਕਿਉਂਕਿ ਭਾਰਾ ਜੰਗਲ ਆ, ਹੁਸ਼ਿਆਰਪੁਰ ਡਿਸਟ੍ਰਿਕਟ 'ਚ ਹੀ ਪੈਂਦਾ ਆ। ਤਾਂ ਦੋਸਤੋ, ਚਲੋ ਚੱਲਦੇ ਹਾਂ ਜੀ ਅੱਗੇ।
ਤੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰੀ ਜਾਇਓ, ਦੱਬ ਕੇ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ, ਤਾਂ ਜੋ ਹੁਸ਼ਿਆਰਪੁਰ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਉਹਨਾਂ ਨੇ ਕਿੰਨੀ ਸੋਹਣੀ ਚੀਜ਼ ਸਾਂਭ ਕੇ ਰੱਖੀ ਹੋਈ ਆ। ਬ੍ਰਿਟਿਸ਼ ਰਾਜ ਦਾ 1860 ਦਾ ਤਕਰੀਬਨ ਇਹ ਜਿਹੜੀ ਕੋਠੀ ਆ। ਤੇ ਚਲੋ ਚੱਲਦੇ ਹਾਂ ਦੋਸਤੋ, ਮਿਲਦੇ ਹਾਂ ਅੱਗੇ ਜਾ ਕੇ। ਦੋਸਤੋ, ਉਸ ਜਗ੍ਹਾ ਤੇ ਆ ਚੁੱਕੇ ਹਾਂ। 1860 ਜਦੋਂ ਬ੍ਰਿਟਿਸ਼ ਰਾਜ ਸੀ ਸਾਡੇ ਪੰਜਾਬ ਦੇ ਵਿੱਚ, ਸਾਡੇ ਇੰਡੀਆ ਦੇ ਵਿੱਚ, ਉਸ ਜੰਗਲ ਦੇ ਵਿੱਚ ਮੈਲੀ ਪਿੰਡ ਪੈਂਦਾ। ਮੈਲੀ ਤੋਂ ਤਕਰੀਬਨ 10 ਕਿਲੋਮੀਟਰ ਦੂਰ ਜੰਗਲ 'ਚ ਗੋਰਿਆਂ ਨੇ ਇੱਕ ਕੋਠੀ ਬਣਾਈ ਹੋਈ ਸੀ, ਜਿੱਥੇ ਉਹ ਆਪਣਾ ਸਟੇ ਕਰਦੇ ਸੀ, ਰਹਿੰਦੇ ਸੀਗੇ। ਤੁਹਾਨੂੰ ਪਿੱਛੇ ਗੱਲਬਾਤ ਦੱਸਿਆ ਤੁਹਾਨੂੰ ਸਾਰਾ ਕੁਝ। ਸਾਹਮਣੇ ਦੇਖ ਲਓ, ਆਜੋ ਚੱਲਦੇ ਹਾਂ ਕੋਠੀ ਦੇ ਵਿੱਚ। ਤੁਸੀਂ ਦੇਖ ਲਓ, ਇਹਦੀ ਹੁਣ ਤਾਂ ਮਤਲਬ ਬੁਨਿਆਦ ਹੋ ਚੁੱਕੀ ਆ ਤੇ ਸਾਹਮਣੇ ਬਣੀ ਹੋਈ ਆ, ਮਤਲਬ ਰੈਨੋਵੇਟ ਕੀਤੀ ਗਈ ਆ। ਪਰ ਉਸ ਸਮੇਂ ਦੀ ਚੀਜ਼ ਹਜੇ ਤੱਕ ਵੀ 1860 ਦੇ ਵਿੱਚ ਜੋ ਚੀਜ਼ ਬਣੀ ਸੀ, ਇਸ ਟਾਈਮ ਇਹ ਫੋਰੈਸਟ ਡਿਪਾਰਟਮੈਂਟ ਦੇ ਕੋਲ ਵਾ। ਫੋਰੈਸਟ ਡਿਪਾਰਟਮੈਂਟ ਦੇਖ ਰਿਹਾ ਆ। ਬਹੁਤ ਖਤਰਨਾਕ ਜੰਗਲ ਵਾ ਤੇ ਜੰਗਲ ਦੇ ਵਿੱਚ ਤਕਰੀਬਨ 3 ਤੋਂ 4 ਕਿਲੋਮੀਟਰ ਅੰਦਰ ਆ ਕੇ ਇਹ ਕੋਠੀ ਹੁਣ ਰੈਸਟ ਹਾਊਸ ਬਣਿਆ ਹੋਇਆ ਆ। ਦੋ ਮੰਜ਼ਲਾ ਆ, ਉੱਪਰ ਵੀ ਕਮਰੇ ਆ ਦੋ, ਥੱਲੇ ਵੀ ਕਮਰੇ ਆ ਜੀ। ਤੁਸੀਂ ਦੇਖ ਲਓ, ਜਿਹੜੀ ਲੱਕੜ ਵਾ ਨਾ, ਪੁਰਾਣੇ ਸਮੇਂ ਦੀ ਆ, ਟੀਨਾਂ ਆ ਪੁਰਾਣੇ ਸਮੇਂ, ਸਿਰਫ ਰੰਗ ਕੀਤਾ ਹੋਇਆ ਹੈ, ਰੈਨੋਵੇਟ ਕੀਤੀ ਹੋਈ ਆ। ਚਲਾਂਗੇ ਭਾਈ ਸਾਹਿਬ ਉਹਨਾਂ ਨਾਲ ਤੇ ਗੱਲਬਾਤ ਕਰਾਂਗੇ ਕਿ ਜੋ ਰੈਸਟ ਹਾਊਸ ਦੇ ਵਿੱਚ ਰਹਿੰਦੇ ਆ ਜਾਂ ਇਹਦੀ ਦੇਖਭਾਲ ਕਰਦੇ ਆ। ਸਾਹਮਣੇ ਦੇਖੋ ਕਿ ਪੁਰਾਣੀ ਇੱਟ ਲੱਗੀ ਹੋਈ ਆ ਹਜੇ ਤੱਕ ਵੀ। ਉਸ ਇੱਟ ਨੂੰ ਕਿੱਦਾਂ ਸਾਂਭ ਕੇ ਰੱਖਿਆ ਆ, ਉਹਦੀ ਬਣਤਰ ਨੂੰ ਕਿੱਦਾਂ ਸਾਂਭ ਕੇ ਰੱਖਿਆ ਆ। ਕਮਰੇ, ਦਰਵਾਜ਼ੇ। ਜਦੋਂ ਬ੍ਰਿਟਿਸ਼ ਰਾਜ ਹੁੰਦਾ ਸੀ, ਗੋਰੇ ਇੱਥੇ ਆਉਂਦੇ ਹੁੰਦੇ ਸੀ ਰਾਤ ਨੂੰ ਜੰਗਲ 'ਚ, ਕਹਿੰਦੇ ਪਹਿਲਾਂ ਸ਼ਿਕਾਰ ਖੇਡਦੇ ਹੁੰਦੇ ਸੀ, ਸ਼ਿਕਾਰ ਖੇਡ ਕੇ ਤਾਂ ਮੁੜ ਕੇ ਇੱਥੇ ਰੈਸਟ ਕਰਦੇ ਹੁੰਦੇ ਸੀ। ਤੇ ਦੂਸਰੀ ਤਰਫ ਚੱਲਾਂਗੇ ਆਪਾਂ। ਤੇ ਸਾਰਾ ਹੀ ਜੰਗਲ ਏਰੀਆ ਇਹ, ਤਕਰੀਬਨ ਜੰਗਲੀ ਜਾਨਵਰ ਇੱਥੇ ਆਉਂਦੇ ਆ। ਮੇਨ ਤੁਹਾਨੂੰ ਆਹ ਇੱਕ ਚੀਜ਼ ਦਿਖਾਵਾਂ, ਇੱਥੇ ਲਿਖਿਆ ਹੋਇਆ ਆ ਫੋਰੈਸਟ ਰੈਸਟ ਹਾਊਸ ਮੈਲੀ ਸਨ 1860। ਦੇਖਣ ਵਾਲੀ ਚੀਜ਼ ਆ ਕਿ 1860 ਦਾ ਰੈਸਟ ਹਾਊਸ ਆ ਇਹ, ਗੋਰਿਆਂ ਦੇ ਸਮੇਂ ਦਾ, ਬ੍ਰਿਟਿਸ਼ ਰਾਜ ਦੇ ਵਿੱਚ। ਕਿ ਲੌਕ, ਐਕਚੁਅਲੀ ਲੌਕ ਹੋਇਆ, ਇਹਦੀ ਪਰਮਿਸ਼ਨ ਨਹੀਂ ਹੈਗੀ ਕਿ ਅਸੀਂ ਅੰਦਰੋਂ ਦਿਖਾ ਸਕੀਏ ਜਾਂ, ਕਿਉਂਕਿ ਜੋ ਇਸ ਟਾਈਮ ਇਹਨਾਂ ਦੀਆਂ ਚਾਬੀਆਂ ਆ, ਜੋ ਜੰਗਲਾਤ ਮਹਿਕਮੇ ਦੇ ਵੱਡੇ ਅਫਸਰ ਵਾ, ਉਹਨਾਂ ਕੋਲ ਇਸ ਘਰ ਦੀਆਂ ਜਾਂ ਇਸ ਕੋਠੀ ਦੀਆਂ ਚਾਬੀਆਂ ਆ। ਉਸ ਸਮੇਂ ਦੀ 1860 ਦੀ ਕੋਠੀ ਆ ਇਹ, ਕੋਠੀ ਕਹਿ ਸਕਦੇ ਆ। ਬਹੁਤ ਹੀ ਇਕਾਂਤਵਾਸ ਦੇ ਵਿੱਚ ਆ, ਬਹੁਤ ਹੀ ਸੰਘਣੇ ਜੰਗਲ ਦੇ ਵਿੱਚ ਆ। ਤੇ ਤੁਹਾਨੂੰ ਦਿਖਾਵਾਂਗੇ, ਇਹ ਬਾਹਰੋਂ ਹੀ ਦਿਖਾ ਸਕਦੇ ਕਿਉਂਕਿ ਲੌਕ ਲੱਗਾ ਹੋਇਆ, ਕਿ ਜਿਹੜੇ ਅੰਦਰ ਕਮਰੇ ਆ ਕਿ ਉਹਨਾਂ ਦੀ ਬਹੁਤ ਹੀ ਵਧੀਆ ਬਣਤਰ ਵਾ। ਤੇ ਤੁਸੀਂ ਦੇਖ ਲਓ ਵੀ ਸਾਹਮਣੇ ਕਿੱਦਾਂ ਕਮਰੇ ਦੇ ਵਿੱਚ ਹਜੇ ਤੱਕ ਵਧੀਆ ਸਾਰਾ ਕੁਝ ਨਾ, ਮਤਲਬ ਚੀਜ਼ ਏ ਨੰਬਰ ਇੱਕ ਨੰਬਰ ਸਾਰਾ ਕੁਝ ਕੀਤਾ ਹੋਇਆ, ਕਿਉਂਕਿ ਇੱਥੇ ਲੋਕੀ ਆਉਂਦੇ ਆ, ਰੈਸਟ ਡਿਪਾਰਟਮੈਂਟ ਵਾਲੇ ਕਰਦੇ ਆ। ਤੇ ਬਾਕੀ ਭਾਈ ਸਾਹਿਬ ਉਹਨਾਂ ਨਾਲ ਫਿਰ ਗੱਲਬਾਤ ਕਰਾਂਗੇ। ਦੋਸਤੋ, ਇਹ ਭਾਈ ਸਾਹਿਬ ਹੁਣੀ ਸਾਨੂੰ ਇੱਥੇ ਮਿਲੇ ਆ। ਬਾਕੀ ਜੋ ਵੀ ਇਸ ਫਾਰਮ ਹਾਊਸ ਜਾਂ ਇੱਥੇ ਅੰਗਰੇਜ਼ਾਂ ਦੇ ਟਾਈਮ ਦੀ ਕੋਠੀ ਦੀ ਗੱਲਬਾਤ ਇਹਨਾਂ ਤੋਂ ਪੁੱਛਾਂਗੇ। ਇਹ ਰੈਨੋਵੇਟ ਜਿਹੜੀ ਹੋਈ ਹੈ, ਇੱਕ ਸਾਲ ਪਹਿਲਾਂ ਹੀ ਹੋਈ ਸੀ। ਪਹਿਲਾਂ ਬੀਆਬਾਨ ਜੰਗਲ ਸੀ ਪ੍ਰੋਪਰ ਤੌਰ ਤੇ ਇੱਥੇ। ਇੱਕ ਸਾਲ ਪਹਿਲਾਂ ਹੀ ਸਰਕਾਰ ਵੱਲੋਂ ਇਹਨੂੰ ਤਿਆਰ ਕੀਤਾ ਗਿਆ ਆ, ਜੋ ਕਿ ਹੁਣ ਬਹੁਤ ਹੀ ਵਧੀਆ ਇੱਕ ਰੈਸਟ ਹਾਊਸ ਬਣਿਆ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਹੁਸ਼ਿਆਰ ਸਿੰਘ।
ਭਾਜੀ, ਇਹ ਦੱਸੋ, ਇਸ ਜਦੋਂ ਸਾਨੂੰ ਪਤਾ ਲੱਗਾ ਸੀ ਕਿ ਇਹ 1860 ਦੀ ਇਹ ਕੋਠੀ ਆ ਜੀ, ਕੀ ਕਹਾਣੀ ਆ, ਕੀ ਸਟੋਰੀ ਆ ਭਾਜੀ?
ਹਾਂਜੀ ਹਾਂਜੀ। ਇਹ 1800 ਦੇ ਅੰਗਰੇਜ਼ਾਂ ਨੇ ਬਣਾਇਆ ਸੀ, ਉਹਨਾਂ ਦਾ ਰੈਸਟ ਹਾਊਸ ਹੁੰਦਾ ਸੀ ਪਹਿਲਾਂ।
ਅੱਛਾ ਜੀ।
ਜਦੋਂ ਫਿਰ ਆਜ਼ਾਦੀ ਹੋਈ, ਉਹ ਤੋਂ ਬਾਅਦ ਉਹ ਛੱਡ ਕੇ ਚਲੇ ਗਏ।
ਅੱਛਾ ਜੀ।
ਉਹ ਤੋਂ ਬਾਅਦ ਸਾਂਭਿਆ ਨਹੀਂ, ਖੰਡਰ ਬਣ ਗਿਆ ਪੂਰੇ।
ਅੱਛਾ ਜੀ।
ਇਹ ਪਿਛਲੇ 1-2 ਸਾਲਾਂ ਤੋਂ ਜੰਗਲਾਤ ਮਹਿਕਮੇ ਦੇ ਅੰਡਰ ਆਇਆ।
ਹੂੰ।
ਉਹਨਾਂ ਨੇ ਸਫਾਈ ਸਫੂਈ ਕਰਾਈ। ਇੱਥੇ ਘੋੜਿਆਂ ਦਾ ਤਬੇਲਾ ਹੁੰਦਾ ਸਾਰਾ, ਉਹ ਚੱਕ ਚੁੱਕ ਦਿੱਤਾ ਸਾਰਾ ਹੀ।
ਅੱਛਾ। ਹਾਂ।
ਤੇ ਉਹ ਤੋਂ ਬਾਅਦ ਫਿਰ ਹੁਣ ਇਹ ਫੋਰੈਸਟ ਡਿਪਾਰਟਮੈਂਟ ਦੇ ਅੰਡਰ ਆ ਗਿਆ।
ਮਤਲਬ ਗੋਰਿਆਂ ਦਾ ਘੋੜਿਆਂ ਦਾ ਤਬੇਲਾ ਸੀ ਇੱਥੇ?
ਤਬੇਲਾ ਸੀਗਾ, ਉਹਨਾਂ ਦੀ ਕਿਚਨ ਸੀਗੀ ਇੱਥੇ, ਸਭ ਕੁਝ ਸੀਗਾ ਸਾਰਾ ਪ੍ਰੋਪਰ ਤੌਰ 'ਤੇ।
ਅੱਛਾ, ਸਾਰਾ ਕੁਝ ਸੀਗਾ ਇੱਥੇ, ਪ੍ਰੋਪਰ ਤੌਰ ਤੇ ਬਣਿਆ ਸੀ। ਭਾਜੀ, ਉਹ ਇੱਥੇ ਆ ਕੇ ਰਹਿੰਦੇ ਹੁੰਦੇ ਸੀਗੇ?
ਰਹਿੰਦੇ ਸੀਗੇ।
ਅੱਛਾ ਜੀ, ਕਹਿੰਦੇ ਸ਼ਿਕਾਰ ਵਗੈਰਾ ਖੇਡਦੇ ਹੁੰਦੇ ਸੀਗੇ ਫਿਰ ਮੁੜ ਕੇ।
ਹਾਂਜੀ ਹਾਂਜੀ।
ਅੱਛਾ, ਇਹ ਸਿਸਟਮ ਸੀਗਾ।
ਸਿਸਟਮ ਇਹਨਾਂ ਦੀ ਫੈਮਿਲੀ ਇੱਥੇ ਰਹਿੰਦੀ ਰਹੀ।
ਤੇ ਭਾਜੀ ਇਹ ਫੈਮਿਲੀ ਰਹਿੰਦੀ ਰਹੀ ਹੈ ਜੀ।
ਫੈਮਿਲੀ ਰਹਿੰਦੀ ਹੈ।
ਪਤਾ ਕਿਸੇ ਗੋਰੇ ਦਾ ਨਾਮ ਪਤਾ ਜਿਹੜਾ ਇੱਥੇ ਆ ਕੇ ਠਹਿਰਦਾ ਰਿਹਾ ਜਾਂ ਕੋਈ?
ਨਹੀਂ ਭਾਜੀ, ਇੱਦਾਂ ਨਹੀਂ।
ਅੱਛਾ ਜੀ, ਮਤਲਬ ਉਸ ਸਮੇਂ ਦਾ ਹੁਣ ਭਾਈ ਬਣਤਰ ਵੀ ਉਸ ਹਿਸਾਬ ਦੇ ਨਾਲ ਬਣੀ ਹੋਈ ਹੈ ਨਾ, ਪੁਰਾਣੇ ਸਮੇਂ ਦੇ ਹਿਸਾਬ।
ਇਹ ਬਿਲਡਿੰਗ ਪਹਿਲੀ ਬਸ ਸਿਰਫ ਉੱਪਰ ਛੱਤ ਚੇਂਜ ਕੀਤੀ ਹੈ।
ਅੱਛਾ ਜੀ।
ਆਹ ਬਿਲਡਿੰਗ ਹੈ ਉਹੀ ਪੁਰਾਣੀ ਹੈ।
ਇਹ ਸਾਰੀ ਬਿਲਡਿੰਗ ਪੁਰਾਣੀ ਬਣੀ ਹੋਈ ਹੈ।
ਪੁਰਾਣੀ ਹੈ, ਇਹਦੀ ਲੱਕੜੀ ਹੈ ਸਾਰੀ ਪੁਰਾਣੀ ਹੈ, ਸਿਰਫ ਜਾਲੀਆਂ ਜਾਂ ਸ਼ੀਸ਼ੇ ਸ਼ੂਸ਼ੇ ਵਿੱਚ ਪਾਏ, ਬਾਕੀ ਸਾਰੀ ਲੱਕੜੀ ਉਹੀ ਹੈ।
ਮਤਲਬ ਦਰਵਾਜ਼ੇ ਵੀ ਪੁਰਾਣੇ ਸਮੇਂ ਦੇ ਆ।
ਪੁਰਾਣੇ ਉਹੀ।
ਠੀਕ ਹੈ ਜੀ। ਉਹ ਲੈਂਟਨ ਵਗੈਰਾ ਜਿੱਦਾਂ ਇਹ ਹੁਣ ਲਾਏ ਜਾਂ ਪਹਿਲਾਂ ਇੱਦਾਂ ਸੀਗੇ?
ਪਹਿਲਾਂ ਹੀ ਸਾਰਾ ਹੀ ਹੈ ਜੀ, ਸਿਰਫ ਆਹੀ ਨਹੀਂ ਕੀਤਾ ਜਿਹੜੀ ਛੱਤ ਚੇਂਜ ਕੀਤੀ, ਬਾਕੀ ਆ
ਸਿਰਫ ਛੱਤ ਵਾ, ਮਤਲਬ ਪੁਰਾਣੇ ਸਮੇਂ ਦੀ ਬਣੀ ਹੋਈ ਹੈ। ਭਾਜੀ, ਕੀ ਮਜ਼ਬੂਤੀ, ਇੰਨੀ ਚੀਜ਼ ਵਧੀਆ ਸੀ ਹੈ ਨਾ।
ਬਣੇ ਹੋਏ। ਤੁਸੀਂ ਤਾਂ ਇੱਕ ਦੇਖ ਲਿਓ ਜਿਹੜਾ ਆਹ ਹੈ ਨਾ, ਜੇ ਇਸ ਸਾਈਜ਼ ਦਾ ਇਹ ਹੈ, ਚਾਰੇ ਪਾਸੇ ਘੁੰਮ ਲਓ ਇਹੀ ਸਾਈਜ਼ ਮਿਲੂਗਾ ਇੱਕ ਲਾਈਨ 'ਚ।
ਹਾਂਜੀ। ਅੱਛਾ ਜੀ।
ਇਹਦੀ ਇੰਨੀ ਮੋਟਾਈ ਹੈ ਨਾ, ਚਾਰ ਚੁਫੇਰੇ ਘੁੰਮ ਕੇ ਇਹੀ ਮੋਟਾਈ ਮਿਲੂਗੀ।
ਹਾਂਜੀ।
ਇਹ ਨਹੀਂ ਵੀ ਵੱਡਾ ਲੱਗ ਗਿਆ ਛੋਟਾ ਲੱਗ ਗਿਆ, ਇੱਕੋ ਹੀ ਸਾਈਜ਼ ਨਾਲ ਸਾਰਾ ਲੱਗਿਆ ਬਸ।
ਅੱਛਾ ਜੀ। ਭਾਜੀ, ਉਸ ਸਮੇਂ ਦੇ ਕਿੱਦਾਂ ਦੇ ਕਾਰੀਗਰ ਹੋਣਗੇ ਨਾ।
ਹਾਲੇ ਤੱਕ ਦੇਖ ਲਓ ਇਹ 'ਚ ਤਰੇੜ ਕੋਈ ਨਹੀਂ ਆਈ।
ਹਾਂਜੀ।
163 64 ਸਾਲ ਹੋ ਗਏ।
ਬਿਲਕੁਲ ਜੀ।
ਆਪਣੇ 10 ਸਾਲਾਂ ਬਾਅਦ ਮਿਸਤਰੀਆਂ ਕਹਿੰਦਾ ਆਇਆ ਹੋ ਗਈਆਂ, ਤਰੇੜ ਪੈ ਗਈ, ਖਤਮ।
ਉਹ ਕਹਿੰਦੇ ਤਰੇੜ ਪੈ ਗਈ ਜੀ, ਹੁਣ ਤਾਂ ਖਤਮ ਆ ਕਹਾਣੀ, ਨਵਾਂ ਬਣਾਉਣੀ ਪੈਣੀ ਆ।
ਇਹ ਦੇਖ ਲਓ ਤੁਸੀਂ, 164 ਸਾਲ ਹੋ ਗਏ।
164 ਸਾਲ 'ਚ ਕਿੰਨੀ ਮਜ਼ਬੂਤੀ ਹੈ ਚੀਜ਼ ਦੀ ਯਾਰ ਭਾਜੀ। ਤੇ ਭਾਜੀ, ਇਹ ਜੰਗਲ ਦੇ ਵਿੱਚ ਜਿੱਦਾਂ ਤੁਸੀਂ ਰਹਿੰਦੇ ਆ, ਡਰ ਨਹੀਂ ਲੱਗਦਾ ਇੱਥੇ?
ਡਰ ਇੱਥੇ ਕਾਹਦਾ ਭਾਜੀ?
ਹਾਂ, ਨਹੀਂ ਭਾਜੀ, ਅਸੀਂ ਅਸੀਂ ਜੰਗਲ ਲੰਘ ਕੇ ਆਏ ਆ ਭਾਜੀ, ਸਾਨੂੰ ਡਰ ਲੱਗਾ।
ਜਾਨਵਰ ਹੀ ਹੁੰਦਾ, ਰਾਤ ਨੂੰ ਤਾਂ ਹੁੰਦਾ, ਪਰ ਦਿਨੇ ਤੇ
ਇੱਕ ਪਿੱਛੇ ਜਗ੍ਹਾ ਮਿਲੀ ਹੈ ਬਾਬਾ ਜੀ ਦੀ, ਮੁੜ ਕੇ ਬਾਕੀ ਤਾਂ ਸਾਰਾ ਜੰਗਲ ਹੀ ਆ ਭਾਜੀ, ਬੀਆਬਾਨ ਜੰਗਲ ਵਾ।
ਹਾਂਜੀ, ਅੱਗੇ ਜੰਗਲ ਹੀ ਹੈ ਜੀ, 4 ਕਿਲੋਮੀਟਰ ਜਾ ਕੇ ਹਿਮਾਚਲ ਆ ਜਾਂਦਾ।
ਅੱਛਾ, 4 ਕਿਲੋਮੀਟਰ ਤੇ ਹਿਮਾਚਲ ਵਾ। ਤੇ ਭਾਜੀ, ਜਾਨਵਰ ਕਿੰਨੇ ਕੁ ਆ ਇੱਥੇ? ਮੈਂ ਦੇਖਿਆ ਜਦੋਂ ਅਸੀਂ ਐਂਟਰ ਕੀਤੇ, ਤੁਸੀਂ ਡਾਟ ਚੱਕਿਆ ਹੋਇਆ ਸੀਗਾ।
ਡਾਟ ਮੇਰਾ ਕੋਲ ਰੱਖਿਆ ਜੀ, ਰੱਖਣਾ ਪੈਂਦਾ।
ਉਹ ਡਾਟ ਰੱਖਣਾ ਹੀ ਪੈਂਦਾ? ਰੀਜ਼ਨ?
ਰੀਜਨ ਇੱਥੇ ਤੇਂਦੂਏ ਤੂੰਦੂਏ ਘੁੰਮਦੇ ਭਾਜੀ।
ਅੱਛਾ ਜੀ।
ਹਾਂਜੀ।
ਉਹਦਾ ਖਤਰਾ ਆ ਨਾ।
ਖਤਰਾ ਹੁਣ ਇਕੱਲੇ ਬੰਦੇ ਦਾ ਜਿੱਦਾਂ ਤਿੰਨ ਚਾਰ ਫਿਰ ਤਾਂ ਚੱਲ ਬੋਲਦਾ ਨਾ, ਇਕੱਲਾ ਬੰਦਾ ਕੀ ਕਰੂਗਾ?
ਇਕੱਲਾ ਬੰਦਾ, ਕਹਿੰਦੇ ਜਦੋਂ ਜੰਗਲ 'ਚ ਬੰਦਾ ਬੋਲਦੇ ਚੰਗਾ ਹੁੰਦਾ, ਨਹੀਂ ਤਾਂ ਜਾਨਵਰ ਆ ਜਾਂਦਾ ਹੈ ਜੀ।
ਬੋਲਦਾ ਔਖਾ ਹੋ ਜਾਂਦਾ। ਬਿਲਕੁਲ।
ਤੇ ਤਾਂ ਕਰਕੇ ਫਿਰ ਰੱਖਣਾ ਪੈਂਦਾ, ਹਥਿਆਰ ਰੱਖਣਾ ਪੈਂਦਾ ਆ, ਰੱਖਣੀ ਪੈਂਦੀ ਆ।
ਬਿਲਕੁਲ, ਇਹ ਆਪਣੀ ਸੇਫਟੀ ਆਪ ਕਰਨੀ ਪੈਂਦੀ।
ਤੇ ਕਦੀ ਭਾਜੀ ਟੱਕਰੇ ਹੋਏ ਤੇਂਦੂਆ ਵਗੈਰਾ ਨੂੰ?
ਇੱਕ ਵਾਰੀ ਦੇਖਿਆ ਭਾਜੀ ਇੱਥੇ, ਮੁੜ ਕੇ ਤੇ ਕਦਾ ਨਹੀਂ ਹੋਇਆ ਇੱਦਾਂ।
ਅੱਛਾ ਜੀ, ਆ ਮਤਲਬ ਉਤਰੇ ਆਉਂਦੇ ਆ ਸਿਆਲ ਦੇ ਵਿੱਚ?
ਸਰਦੀਆਂ 'ਚ ਉਤਰਦੇ, ਧੁੰਦ ਬਹੁਤ ਪਈ ਪਿਛਲੇ ਜਨਵਰੀ ਦੀ ਐਨ ਗੱਲ ਹੈ।
ਅੱਛਾ ਜੀ।
ਮੈਂ ਤਾਂ ਡਿਊਟੀ ਖਤਮ ਕਰਕੇ ਗਿਆ ਤਾਂ ਉੱਥੇ ਘੁੰਮਦਾ ਸੀਗਾ ਥੱਲੇ।
ਅੱਛਾ ਜੀ।
ਹਾਂਜੀ, ਵੈਸੇ ਡਰਦੇ ਆ ਉਹ ਬੰਦੇ, ਡਰਦੇ।
ਤੇ ਇਹ ਘੁੰਮ ਕੇ ਦੇਖ ਲੈਂਦੇ ਇੱਕ ਵਾਰੀ ਭਾਜੀ ਮਾੜਾ ਜਿਹਾ, ਤੁਸੀਂ ਆ ਉੱਠੋ, ਆ ਜਾਓ, ਨਾਲ ਹੀ ਆ ਜਾਓ ਭਾਜੀ, ਗੱਲਬਾਤ ਕਰ ਲੈਂਦੇ ਆ ਤੁਰਦੇ ਫਿਰਦੇ।
ਦੇਖ ਲਓ ਤੁਸੀਂ।
ਤੇ ਜਿਹੜੀ ਭਾਜੀ ਆਹ ਲੈਂਟਨ ਵਗੈਰਾ ਆ?
ਇਹ ਤਾਂ ਹੁਣ ਲਾਈ ਲੱਟ ਨਾ ਹੁਣ।
ਅੱਛਾ, ਇਹ ਹੁਣ ਲਾਇਆ, ਜਿਹੜੀਆਂ ਦੀਵਾਰਾਂ ਆ ਉਹ ਪੁਰਾਣੇ ਸਮੇਂ ਦੀਆਂ ਆ?
ਪੁਰਾਣੀਆਂ ਦੀਵਾਰਾਂ, ਪੁਰਾਣੀ ਲੱਕੜ ਹੈ, ਸਿਰਫ ਇਹਦੇ ਸ਼ੀਸ਼ੇ ਸ਼ੂਸ਼ੇ ਫਿੱਟ ਕੀਤੇ।
ਅੱਛਾ ਜੀ। ਇਹ ਸ਼ੀਸ਼ੇ ਫਿੱਟ ਜੀ। 10 ਮਿੰਟ ਲੱਗ ਗਏ। ਵੀਰੇ, ਇੱਕ ਅੱਧੇ ਕਮਰੇ ਦੀ ਚਾਬੀ ਵੀ ਹੈ ਨਹੀਂ।
ਘੜ ਕੇ ਲਾਇਆ, ਇੱਟ ਨਹੀਂ ਹੈਗੀ ਭਾਜੀ।
ਜਿਹੜੀ ਆਹ ਵਾਲੀ ਹੈ ਜੀ?
ਹਾਂਜੀ, ਇਹ ਸਾਰਾ ਪੱਥਰ ਘੜ ਕੇ ਲਾਇਆ, ਕੱਚਾ ਪੱਥਰ ਹੈ।
ਅੱਛਾ, ਕਢਾਈ ਕੀਤੀ ਹੋਈ ਹੈ ਕਾਰੀਗਰ ਵੱਲੋਂ।
ਕਢਾਈ ਕੀਤੀ ਹੈ, ਕਢਾਈ ਕਰਕੇ ਫਿਰ ਲਾਇਆ ਇਹਦੇ 'ਚ।
ਅੱਛਾ ਜੀ, ਉਹਦੇ ਵੱਲੋਂ ਮਤਲਬ ਕਢਾਈ ਹੋਈ ਪਈ ਹੈ ਇਸ ਚੀਜ਼ ਦੀ।
ਹਾਂਜੀ, ਕੱਲੇ ਕੱਲੇ ਪੱਥਰ ਦੀ ਕਢਾਈ ਕਰਕੇ ਕੱਲਾ ਕੱਲਾ ਫਿੱਟ ਕੀਤਾ।
ਅੱਛਾ ਜੀ। ਤੇ ਭਾਜੀ ਫਿਰ ਤਾਂ ਮਤਲਬ ਸਾਰੀ ਜਿਹੜੀ ਦੀਵਾਰਾਂ ਇੱਦਾਂ ਹੀ ਸਾਰਾ ਕੁਝ ਵਾ ਜੀ?
ਇੱਦਾਂ ਇੱਦਾਂ ਪੁਰਾਣਾ ਹੈ ਜੀ ਸਾਰਾ ਬਿਲਕੁਲ, ਸਿਰਫ ਆਹ ਛੱਤ ਚੇਂਜ ਕੀਤੀ ਹੈ, ਹੋਰ ਬਾਕੀ ਸਭ ਕੁਝ ਪੁਰਾਣਾ।
ਅੱਛਾ ਜੀ। ਅੱਛਾ ਜੀ। ਬਾਕੀ ਸਾਰਾ ਕੁਝ ਪੁਰਾਣਾ ਹੈ ਜੀ।
ਹਾਂਜੀ,
ਤੇ ਭਾਜੀ ਹੁਣ ਮਤਲਬ ਅੰਦਰ ਨਹੀਂ ਜਾ ਸਕਦੇ ਹਨਾ?
ਅੰਦਰ ਭਾਜੀ ਚਾਬੀ ਨਹੀਂ।
ਚਾਬੀਆਂ ਉਹਨਾਂ ਦੇ ਕੋਲ ਆ, ਤੁਸੀਂ ਸਿਰਫ ਦੇਖਭਾਲ ਇੱਕ
ਹਾਂਜੀ, ਜੇ ਕੋਈ ਅਫਸਰ ਆਵੇ, ਹਾਂਜੀ, ਜੇ ਕੋਈ ਅਫਸਰ ਆਵੇ ਫਿਰ ਇਹ ਖੋਲ੍ਹਦੇ।
ਫਿਰ ਹੀ ਖੋਲ੍ਹਦੇ ਆ।
ਹਾਂਜੀ
ਤੇ ਭਾਜੀ ਮਤਲਬ ਸਾਰਾ ਜਿਹੜਾ ਜੰਗਲ ਵਾ ਇੱਥੇ, ਜਿੱਦਾਂ ਬਾੜ ਵਗੈਰਾ ਲੱਗੀ ਹੋਈ ਆ, ਤੇ ਮਤਲਬ ਸਾਂਭਰ ਵਗੈਰਾ ਵੀ ਕਾਫੀ ਹੋਣਗੇ, ਦੇਖੋ ਸਾਹਮਣੇ।
ਹਾਂਜੀ, ਇਹ ਸਾਂਭਰਾ ਕਰਕੇ ਲਾਇਆ ਜੀ ਜਾਲੇ, ਅੰਦਰ ਵੜਿਆ ਨਹੀਂ, ਇਹ ਨਹੀਂ ਛੱਡਣੇ ਬੂਟੇ, ਫੁੱਲ ਬੂਟੇ ਜਿਹੜੇ ਲਾਏ ਆ, ਇਹ ਖਾ ਜਾਣੇ ਨੇ,
ਅੱਛਾ ਜੀ। ਅੱਛਾ ਜੀ। ਮਤਲਬ ਸਾਂਭਰ ਖਾ ਜਾਂਦੇ ਆ ਨਾ ਭਾਜੀ?
ਸਾਂਭਰ ਖਾ ਜਾਂਦੇ ਨੇ।
ਤੇ ਜਦੋਂ ਭਾਜੀ ਤੇਂਦੂਆ ਵਗੈਰਾ ਆਉਂਦਾ ਹੋਣਾ ਆ, ਤਾਂ ਫਿਰ ਉਹਦਾ ਇੱਥੇ ਬਾਗਰ ਉਹ ਮਾਰਦਾ ਹੋਣਾ ਆ?
ਮਾਰਦਾ ਜਿਹੜਾ ਰਾਤ ਵਾਲਾ ਦੱਸਦਾ, ਕਈ ਵਾਰੀ ਉੱਧਰ ਆਵਾਜ਼ਾਂ ਆਉਂਦੀਆਂ ਉਹਦੀਆਂ।
ਅੱਛਾ ਜੀ, ਤੇਂਦੂਏ ਦੀਆਂ। ਉਹ ਰਾਤ ਡਿਊਟੀ ਉਹਨਾਂ ਦੀ ਹੁੰਦੀ ਹੈ ਨਾ? ਤੇ ਰਾਤ ਭਾਜੀ ਇਕੱਲੇ ਬੰਦੇ ਦਾ ਰਹਿਣਾ ਤਾਂ ਬਹੁਤ ਔਖਾ ਹੈ ਇੱਥੇ।
ਰਾਤ ਡਿਊਟੀ ਰਹਿ ਲੈਂਦੇ, ਹੁਣ ਗਰਮੀਆਂ 'ਚ ਬਾਹਰ ਰਹਿਣਾ ਪੈਂਦਾ, ਸਰਦੀਆਂ 'ਚ ਤਾਂ ਫਿਰ ਅੰਦਰ ਸਟੋਰ 'ਚ ਕਮਰਾ ਮਿਲਿਆ, ਉੱਥੇ ਬਹਿ ਜਾਣਾ।
ਅੱਛਾ ਜੀ। ਠੀਕ ਆ ਜੀ। ਆਹ ਉਸੇ ਸਮੇਂ ਦਾ ਇੱਦਾਂ ਹੀ ਬਣਾ ਕੇ ਰੱਖਿਆ ਹੋਇਆ ਹੈ ਜੀ?
ਹਾਂਜੀ, ਉਸੇ ਟਾਈਮ ਦਾ ਸਾਰਾ, ਸਿਰਫ ਉਹ ਟੈਂਕੀਆਂ ਉੱਪਰ ਰੱਖੀਆਂ ਨੇ, ਥੱਲੇ ਸਮਰਸੀਬਲ ਬੋਰ ਕਰਾਇਆ।
ਅੱਛਾ ਜੀ। ਤੇ ਭਾਜੀ ਜਿਹੜਾ ਉੱਪਰ ਆ ਜਿਹੜੀ ਛੱਤ ਵਾ ਜਾਂ ਮੰਜ਼ਿਲ, ਕੋਈ ਇੱਕ ਕਮਰੇ ਬਣੇ ਹੋਏ ਉੱਪਰ?
ਨਹੀਂ ਨਹੀਂ, ਇੱਦਾਂ ਹੀ ਅਸੀਂ ਘਰ ਤੋਂ ਕੋਈ ਕਮਰਾ ਨਹੀਂ।
ਅੱਛਾ, ਕੋਈ ਕਮਰਾ ਨਹੀਂ ਹੈਗਾ। ਸਾਨੂੰ ਭੁਲੇਖਾ ਲੱਗਾ ਸ਼ਾਇਦ ਉੱਪਰ ਦੋ ਮੰਜ਼ਲੀ ਹੋਵੇ।
ਨਹੀਂ ਨਹੀਂ ਨਹੀਂ, ਸਿੰਗਲ ਹੀ ਉੱਪਰ।
ਤੇ ਜਿੱਦਾਂ ਉਹ ਸਾਹਮਣੇ ਕਹਿੰਦੇ ਹੁੰਦੇ ਆ ਧੂੰਆਂ ਕੱਢਣ ਵਾਲੀ ਨਿਕਲੀ ਹੋਈ ਆ।
ਉਹ ਅੰਗਰੇਜ਼ਾਂ ਨੇ ਥੱਲੇ ਸੇਕਣੇ ਲਈ ਬਣਾਉਂਦੇ ਹੁੰਦੇ ਜਿੱਦਾਂ ਹੁਣ ਹੈਗਾ ਅੰਦਰ।
ਅੱਛਾ, ਉਹ ਅੰਦਰ ਹੈਗਾ? ਅੱਛਾ ਜੀ।
ਅੱਛਾ, ਅੱਗ ਸੇਕਣੀ ਧੂੰਆਂ।
ਧੂੰਆਂ ਉੱਪਰ ਨਿਕਲਣ ਵਾਸਤੇ ਮਤਲਬ ਸਾਰਾ ਕੁਝ ਉਸ ਤਰ੍ਹਾਂ ਦਾ ਬਣਿਆ ਹੋਇਆ ਆ।
ਹਾਂ, ਅੰਗਰੇਜ਼ ਸਿਸਟਮ ਸੀ ਪੂਰਾ।
ਅੱਛਾ ਜੀ। ਤੇ ਭਾਜੀ ਕੋਈ ਉਹਨਾਂ ਦੀਆਂ ਪੁਰਾਣੀਆਂ ਫੋਟੋਆਂ ਵਗੈਰਾ ਕੁਛ?
ਹਾਂ, ਜਦੋਂ ਪਿਛਲੇ ਸਾਲ ਇਹਦੀ ਸਫਾਈ ਸਫੂਈ ਜਦ ਕਹਿੰਦੇ ਨਿਕਲੀਆਂ ਵਿੱਚੋਂ ਅਖਬਾਰਾਂ ਨਿਕਲੀਆਂ ਪੁਰਾਣੀਆਂ, 1900 ਪਤਾ ਨਹੀਂ ਦੋ ਕੁ ਤਿੰਨ ਦੇ ਸ਼ੈਂਪੂ ਪੁਰਾਣੇ।
ਪੁਰਾਣੀਆਂ? ਅੱਛਾ ਜੀ।
ਉਹ ਲੈ ਕੇ ਜਾ ਕੇ ਨਹੀਂ ਰੱਖਣੇ, ਸ਼ਾਇਦ ਰੱਖੂਗੇ ਮੁੜ ਕੇ ਦੁਬਾਰਾ।
ਉਹ ਮਤਲਬ ਸਪਾ ਸਾਫ ਕਰਕੇ ਉਹ ਚੀਜ਼ਾਂ ਦੀ ਹੈਗੇ ਨਾ।
ਅਖਬਾਰਾਂ ਮਿਲੇ। ਹਾਂਜੀ ਹਾਂਜੀ ਹਾਂ।
ਕਿਉਂਕਿ
ਸਾਬਣ ਪੁਰਾਣੇ ਉਹਨਾਂ ਦੇ ਡੇਟ ਲਿਖੀ 1800 ਪਤਾ ਨਹੀਂ ਕਿੰਨੇ ਦੀ।
ਅੱਛਾ ਜੀ, ਆਹ ਬੋਰਡ ਵੀ ਤਾਂ ਹੀ ਲਿਖਿਆ ਹੋਇਆ ਰੈਸਟ ਹਾਊਸ।
ਹਾਂਜੀ ਹਾਂਜੀ, ਇਹ ਤਾਂ ਹੁਣ ਬਣਾ ਕੇ ਲਾਇਆ ਨਾ ਕਿਸੇ ਨੇ, ਹਜੇ ਉਹ ਰੱਖੂਗੇ ਅੰਦਰ ਇਹ।
ਅੱਛਾ ਜੀ। ਜਦੋਂ ਭਾਜੀ ਖੰਡਰ ਸੀਗਾ, ਤੁਸੀਂ ਇੱਥੇ ਆਉਂਦੇ ਰਹੇ ਆ?
ਹਾਂਜੀ, ਫਿਰ ਤਾਂ ਡਰ ਲੱਗਦਾ ਸੀ ਇਹਦੇ ਬਹੁਤ।
ਅੱਛਾ, ਪਹਿਲਾਂ ਤੇ। ਅੱਛਾ ਜੀ, ਤੁਸੀਂ ਇਸੇ ਪਿੰਡ ਮੈਲੀ ਦੇ ਹੀ ਹੋ?
ਮੈਲੀ ਦੇ
ਅੱਛਾ ਜੀ। ਇਹ ਮਤਲਬ ਜਿਹੜਾ ਜੰਗਲ ਵਾ, ਇਹ ਕਿੰਨੇ ਕਿਲੋਮੀਟਰ ਦਾ ਜ਼ਿਆਦਾ ਜੰਗਲ ਹੈਗਾ ਭਾਜੀ ਇਹ?
ਇੱਥੋਂ ਸਮਝ ਲਓ 4 ਕਿਲੋਮੀਟਰ ਤੋਂ ਅੱਗੇ ਹਿਮਾਚਲ ਦਾ ਬਾਰਡਰ ਪੈਂਦਾ, ਉਨਾ ਹੀ ਤੋਂ ਅੱਗੇ ਜਾ ਕੇ ਉਹਨਾਂ ਦਾ ਇੱਥੋਂ 4.5 ਕਿਲੋਮੀਟਰ ਪਿੰਡ ਹੈ ਜੀ।
ਅੱਛਾ ਜੀ। ਤੇ ਭਾਜੀ ਇੱਕ ਦੱਸਿਓ ਕਿ ਤਬੇਲਾ ਕਿੱਥੇ ਹੁੰਦਾ ਸੀ ਉਹਨਾਂ ਦਾ, ਜਿਹੜਾ ਤੁਸੀਂ ਦੱਸ ਰਹੇ ਸੀ ਤਬੇਲਾ, ਇਹ ਇਹਨਾਂ ਦਾ ਗੋਰਿਆਂ ਦਾ ਤਬੇਲਾ ਸੀਗਾ?
ਗੋਰਿਆਂ ਤੋਂ ਇਲਾਵਾ ਸੀਗਾ ਥੱਲੇ ਦਾ।
ਤੇ ਆਹ ਥੱਲੇ ਤਬੇਲਾ ਹੁੰਦਾ ਸੀ ਉਹਨਾਂ ਦਾ।
ਹਾਂ, ਜਿਵੇਂ ਇੱਥੇ ਘੋੜਿਆਂ ਦੀ ਰਿਹਾਇਸ਼ ਸੀਗਾ, ਜਿਹੜੇ ਬੰਦੇ ਨਾਲ ਉਹਨਾਂ ਦਾ ਖਾਣਾ ਪਾਣੀ ਕਰਦੇ ਸੀ ਉਹਨਾਂ ਦਾ ਅਲੱਗ ਸੀਗਾ।
ਅੱਛਾ ਜੀ।
ਉਹਨਾਂ ਅਲੱਗ ਕਰਦੇ ਸੀ, ਉਹਨਾਂ ਅਲੱਗ ਰਸੋਈ ਸੀ, ਇੱਥੇ ਰਸੋਈ ਸੀ, ਸਾਰਾ ਕੁਛ ਸੀਗਾ।
ਅੱਛਾ, ਇੱਥੇ ਬਣੀ ਹੋਈ ਸੀ। ਠੀਕ ਹੈ ਜੀ। ਆ ਮਤਲਬ ਚਿਣਾਈ ਤਾਂ ਹਜੇ ਤੱਕ ਵੀ ਇੱਟਾਂ ਦੀ ਹੋਈ ਹੋਈ ਹੈ ਨਾ?
ਹਾਂ ਹਾਂ, ਸਾਰਾ ਨਹੀਂ ਬਣਾਈ।
ਅੱਛਾ, ਇਹ ਖਾਲੀ ਛੱਡਤਾ ਮਤਲਬ ਉਸ ਸਮੇਂ ਵਿੱਚ ਤਾਂ ਕਰਕੇ।
ਇਹ ਹੁਣ ਪਾਰਕਿੰਗ ਬਣਾਤੀ ਹੁਣ, ਜੇ ਗੱਡੀਆਂ ਗੁੱਡੀਆਂ ਆਵੇ ਤਾਂ ਆਸ ਪਾਸ ਗੱਡੀਆਂ ਇੱਥੇ ਖੜਦੀਆਂ।
ਇਹ ਪਾਰਕਿੰਗ ਬਣਾ। ਅੱਛਾ ਜੀ। ਤੇ ਭਾਜੀ ਇਹ ਜਿਹੜੀ ਡਿਜ਼ਾਈਨਿੰਗ ਵਾ, ਇਹ ਪੁਰਾਣੇ ਸਮੇਂ ਦੀ ਆ?
ਪੁਰਾਣੀ, ਸਾਰੀ ਪੁਰਾਣੀ।
ਪੁਰਾਣੇ ਸਮੇਂ ਦੀ ਆ। ਤੇ ਦੋਸਤੋ, ਇਹ ਤੁਸੀਂ ਜੋ ਦੇਖਿਆ, ਜੋ ਭਾਜੀ ਉਹਨਾਂ ਵੱਲੋਂ ਇਨਫੋਰਮੇਸ਼ਨ ਮਿਲੀ ਆ, ਕਿ ਤੁਸੀਂ ਬਹੁਤ ਹੈਰਾਨੀ ਵਾਲੀ ਗੱਲ ਆ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਆ ਕਿ ਬ੍ਰਿਟਿਸ਼ ਰਾਜ ਦਾ ਜਿਹੜਾ ਇੱਥੇ ਜਦੋਂ ਰਾਜ ਹੁੰਦਾ ਸੀਗਾ, ਉਹਨਾਂ ਦੀ ਕੋਠੀ ਕਹਿ ਸਕਦੇ ਆ, ਉਹਨਾਂ ਦੀ ਹਵੇਲੀ ਕਹਿ ਸਕਦੇ ਆ, ਇੱਥੇ ਉਹ ਆ ਕੇ ਰੈਸਟ ਕਰਦੇ ਹੁੰਦੇ ਸੀਗੇ ਸ਼ਿਕਾਰ ਖੇਡਣ ਤੋਂ ਬਾਅਦ, ਜਾਂ ਆਪਣੀ ਫੈਮਿਲੀ ਦਾ ਇੱਥੇ ਉਹਨਾਂ ਦਾ ਰਹਿਣ ਬਸੇਰਾ ਹੁੰਦਾ ਸੀਗਾ। ਬਹੁਤ ਹੀ ਹੈਰਾਨੀ ਵਾਲੀ ਗੱਲ ਆ। ਤੇ ਉਸ ਤੋਂ ਬਾਅਦ ਜਿਹੜੀ ਅਸੀਂ ਤੁਹਾਨੂੰ ਚੀਜ਼ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਪਿੰਡ ਮੈਲੀ ਪੈਂਦਾ ਆ। ਤਕਰੀਬਨ ਮੈਲੀ ਤੋਂ 3-4 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਵਾ, ਤੇ ਸੌਰੀ ਪਿੰਡ ਨਹੀਂ, ਮਤਲਬ ਜਗ੍ਹਾ ਆ ਇਹ। ਤੇ ਕਾਫੀ ਉੱਚਾ ਉੱਪਰ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਜਿਹੜਾ ਜੰਗਲ ਵਾ, ਬੀਆਬਾਨ ਵਾ। ਉੱਪਰ ਇਸ ਟਾਈਮ ਇਹਨਾਂ ਨੇ ਆਪਣਾ ਵਾਸ਼ਰੂਮ ਬਣਾਇਆ ਹੋਇਆ ਆ ਤੇ ਸਾਹਮਣੇ ਆਲੇ ਦੁਆਲੇ ਜੰਗਲ ਵਾ। ਇਹ ਕੋਈ ਇਦਾਂ ਨਹੀਂ ਹੈਗਾ ਕਿ ਨਾਰਮਲ ਚੀਜ਼ ਕਿ ਘਰ ਦੇ ਵਿੱਚ ਬਣਾਤਾ। ਉੱਪਰੋਂ ਇੱਕ ਵਧੀਆ ਲੋਕੇਸ਼ਨ ਤੁਹਾਨੂੰ ਦਿਖਾ ਰਹੇ ਆ ਕਿ ਦੇਖ ਲਿਓ ਕਿੰਨਾ ਸੋਹਣਾ ਲੱਗਦਾ ਆ। ਮੇਰੇ ਨਾਲ ਤੁਸੀਂ ਬਣੇ ਰਹੋ। ਸਾਹਮਣੇ ਉੱਤੇ ਆਲੇ ਦੁਆਲੇ ਇੱਕ ਜਗ੍ਹਾ ਬਣੀ ਹੋਈ ਆ ਤੇ ਦੇਖੋ ਦੋਸਤੋ, ਜੰਗਲ ਵਾ ਪੂਰਨ ਤੌਰ ਤੇ, ਸਾਰਾ ਹੀ ਜੰਗਲ ਵਾ। ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਆ ਰਹੀਆਂ, ਸਾਰਾ ਹੀ ਜੰਗਲ ਬਣਿਆ ਹੋਇਆ ਆ। ਤੇ ਜਦੋਂ ਇਹਦੀ ਇੱਥੋਂ ਲੁੱਕ ਕਿੰਨੀ ਸੋਹਣੀ ਆ ਰਹੀ ਆ, ਇਦਾਂ ਲੱਗ ਰਿਹਾ ਕਿ ਜਿੱਦਾਂ ਅਸੀਂ ਇੰਗਲੈਂਡ ਦੇ ਵਿੱਚ ਬੈਠੇ ਹੁੰਦੇ ਹਾਂ। ਇਹੋ ਜਿਹੇ ਘਰ ਇੰਗਲੈਂਡ ਦੇ ਵਿੱਚ ਵਾ, ਜਿਹੋ ਜਿਹਾ ਰੈਸਟ ਹਾਊਸ ਬਣਿਆ ਹੈ ਭਾਜੀ ਉਹਨਾਂ ਦੇ ਮੁਤਾਬਕ ਉਸੇ ਸਮੇਂ ਦਾ ਬਣਿਆ ਹੋਇਆ ਆ। ਆ ਦੇਖੋ, ਇੱਥੋਂ ਦੇਖੋ ਤੁਸੀਂ ਜੋ ਦੇਖੋ ਦੋਸਤੋ, ਇੱਥੋਂ ਪਤਾ ਲੱਗਦਾ ਆ ਸਾਹਮਣੇ ਜੋ ਇਹਦਾ ਵਿਊ ਆ, ਤੁਸੀਂ ਸੋਚ ਵੀ ਨਹੀਂ ਸਕਦੇ ਕਿੰਨਾ ਸੋਹਣਾ ਲੱਗ ਰਿਹਾ ਆ ਕਿ ਇੱਕ ਮਤਲਬ ਪਤਾ ਹੀ ਲੱਗਦਾ ਕਿ ਉਹਨਾਂ ਦਾ ਰੈਸਟ ਹਾਊਸ ਹੁੰਦਾ ਸੀ ਇਹ। ਤੇ ਬਹੁਤ ਕਮਾਲ ਦੀ ਚੀਜ਼ ਵਾ, ਲੋਕਾਂ ਤੋਂ ਇਹ ਚੀਜ਼ ਬਹੁਤ ਦੂਰ ਦੂਰ ਰੱਖੀ ਗਈ ਹੈ। ਲੋਕਾਂ ਨੂੰ ਤਾਂ ਪਤਾ ਹੀ ਨਹੀਂ ਇਸ ਚੀਜ਼ ਬਾਰੇ ਕਿ ਇਸ ਚੀਜ਼ ਦਾ ਵੀ ਇਸ ਹੁਸ਼ਿਆਰਪੁਰ ਦੇ ਵਿੱਚ ਬ੍ਰਿਟਿਸ਼ ਰਾਜ ਦਾ ਜਿਹੜਾ ਇੱਕ ਕੋਠੀ ਆ, ਉਹ ਜੰਗਲ ਦੇ ਵਿੱਚ ਵਾ। ਚਲੋ ਇਹ ਬਹੁਤ ਵੱਡੀ ਗੱਲ ਆ ਕਿ ਇਹਨੂੰ ਸਵਾਰ ਕੇ ਰੱਖ ਲਿਆ ਆ, ਚਾਹੇ ਇਹਨੂੰ ਅਫਸਰ ਲੋਕ ਹੀ ਯੂਜ਼ ਕਰਦੇ ਆ, ਜੰਗਲਾਤ ਮਹਿਕਮੇ ਦੇ ਅਫਸਰ ਜਿਹੜੇ ਵੱਡੇ ਆਉਂਦੇ ਆ ਇੱਧਰ ਦੇਖਭਾਲ ਕਰਨ ਵਾਸਤੇ, ਉਹ ਇੱਥੇ ਰੈਸਟ ਕਰਦੇ ਆ। ਏਸੀ ਵਗੈਰਾ ਲੱਗੇ ਹੋਏ ਆ। ਭਾਜੀ ਤਾਂ ਕਹਿੰਦੇ ਏਸੀ ਦੀ ਲੋੜ ਨਹੀਂ ਪੈਂਦੀ, ਰਾਤ ਨੂੰ ਠੰਡ ਬਹੁਤ ਹੋ ਜਾਂਦੀ ਹੈ ਕਿਉਂਕਿ ਜੰਗਲ ਦੇ ਵਿੱਚ ਆ। ਚਲੋ।